ਹਾਂਜੀ ਦਰਸ਼ਕੋ, YouTube channel ਅਤੇ Facebook page Only Truth News zero two eight Sach di Awaz ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ।
ਸੋ ਅੱਜ ਜੋ ਮੁੱਦਾ ਤੁਹਾਡੇ ਨਾਲ ਅਸੀਂ ਸ਼ੇਅਰ ਕਰਨ ਜਾ ਰਹੇ ਹਾਂ, ਪਿਛਲੇ ਦਿਨੀ ਪਿੰਡ ਮਹਿਲਾ ਚੌਕ ਦੇ ਵਿੱਚ ਵਰਕਸ਼ਾਪ ਦੇ ਮੂਹਰੇ ਇੱਕ ਮੰਨ ਲਓ ਧਰਨਾ ਲੱਗਿਆ ਸੀ। ਉਸ ਦਾ ਮੈਟਰ ਕੁਛ ਇਸ ਤਰ੍ਹਾਂ ਸੀ ਤੇ ਇੱਕ ਵੀਰ ਜੀ ਦੀ ਜੋ ਵਰਕਸ਼ਾਪ ਹੈ, ਅਦਾਲਤ ਵੱਲੋਂ ਉਸ ਨੂੰ ਬੰਦ ਕਰਨ ਦੇ ਆਦੇਸ਼ ਆਏ ਸੀ। ਸੋ ਜਿਸ ਬਾਈ ਨਾਲ ਇਹ ਮਤਲਬ ਮੈਟਰ ਹੈ ਜੋ ਮੇਲ ਖਾਂਦਾ ਹੈ, ਅਸੀਂ ਉਹਨਾਂ ਨਾਲ ਗੱਲਬਾਤ ਕਰ ਰਹੇ ਹਾਂ। ਤੇ ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਅੱਛਾ, ਆਪਣਾ ਨਾਮ ਦੱਸੋਗੇ ਜੀ?
ਲਖਵੀਰ ਸਿੰਘ ਆ ਸਰ।
ਅੱਛਾ ਜੀ, ਪਿੰਡ ਤੁਹਾਡਾ ਮਹਿਲਾ ਚੌਂਕ ਹੈ।
ਪਿੰਡ ਮਹਿਲਾ ਚੌਂਕ ਆ ਜੀ।
ਤੁਹਾਡੇ ਨਾਲ ਇੱਕ ਇਹ ਮੰਨ ਲਓ ਆਪਣੇ ਕੋਈ ਰੌਲਾ ਸੀਗਾ, ਆਪਣੇ ਵਰਕਸ਼ਾਪ ਹੈ ਤੁਹਾਡੇ ਨਜ਼ਦੀਕ, ਦੱਸੋਗੇ ਪੂਰਾ ਮੈਟਰ ਕੀ ਹੈ ਇਹ?
ਨਿੱਕਾ ਹਰਪ੍ਰੀਤ ਜੀ। ਮੈਟਰ ਸਰ ਜੀ ਇਹ ਹੈ ਵੀ ਇਹ ਪੋਪਲਾਈਨ ਜੀਬੀਸੀਆਂ ਲੈ ਕੇ ਆਉਂਦਾ ਚੈਨ ਵਾਲੀਆਂ, ਤੇ ਜੋ ਵੀ ਮੇਰੇ ਲਈ ਫੋਟੋਆਂ ਨੇ ਪੋਪਲਾਈਨ ਜੀਬੀਸੀ ਦੀਆਂ ਚੈਨ ਵਾਲੀ ਦੀਆਂ। ਤੇ ਉਸ ਤੋਂ ਬਾਅਦ ਇਹਨੂੰ ਕੋਰਟ ਨੇ ਇੱਕ ਮੌਕਾ ਦਿੱਤਾ ਸੀ ਦੋ ਹਜ਼ਾਰ ਚੌਵੀ ਦੇ ਚੌਥੇ ਮਹੀਨੇ 'ਚ ਜੀ, ਵੀ ਭਾਈ ਤੂੰ ਆਪਦੀ ਵਰਕਸ਼ਾਪ ਕਿਤੇ ਹੋਰ ਸ਼ਿਫਟ ਕਰ ਲੈ, ਤੇਰੀ ਦੁਕਾਨ ਆ ਹੈਵੀ ਮਸ਼ੀਨਰੀ ਦੀ ਵਰਤੋਂ ਹੁੰਦੀ ਹੈ।
ਅੱਛਾ ਜੀ। ਅੱਛਾ ਜੀ।
ਤੇ ਇਹਨੇ ਕੋਰਟ ਦਾ ਆਦੇਸ਼ ਨਹੀਂ ਮੰਨਿਆ। ਉਦੋਂ ਬਾਅਦ ਇਹਨੇ ਸੰਗਰੂਰ ਅਪੀਲ ਪਾਈ, ਉਹ ਖਾਰਜ ਹੋ ਗਈ ਇਹਦੀ।
ਅੱਛਾ ਜੀ।
ਖਾਰਜ ਹੋਣ ਤੋਂ ਬਾਅਦ ਫਿਰ ਜੱਜ ਨੇ ਇਹਨੂੰ ਬੁਲਾਇਆ ਮੌਕੇ ਤੇ ਵੀ ਭਾਈ ਤੂੰ ਦੁਕਾਨ ਕਿਤੇ ਹੋਰ ਸ਼ਿਫਟ ਕਰ ਲੈ। ਉਸ ਤੋਂ ਬਾਅਦ ਸਰ ਜੀ ਇਹਨੇ ਵੀਹ ਦਿਨਾਂ ਦਾ ਟਾਈਮ ਲੈ ਲਿਆ ਕੋਰਟ ਤੋਂ, ਜੋ ਕਿ ਪਿੱਛੇ ਪਿਛਲੇ ਦਿਨੀ ਅਠਾਰਾਂ ਤਰੀਕ ਨੂੰ ਧਰਨਾ ਲੱਗਿਆ, ਉਹ ਲਾਸਟ ਦਿਨ ਸੀ।
ਅੱਛਾ ਜੀ। ਅੱਛਾ ਜੀ।
ਤੇ ਉਸ ਦਿਨ ਜਾ ਕੇ ਇਹਨੇ ਕਿਹਾ ਸੀ ਵੀ ਮੈਂ ਅਠਾਰਾਂ ਤਰੀਕ ਤੱਕ ਵੀ ਆਪਦੀ ਦੁਕਾਨ ਦਾ ਸਮਾਨ ਚੱਕ ਲੂੰਗਾ।
ਹਾਂਜੀ।
ਇਹਨੇ ਸਮਾਨ ਚੱਕਿਆ ਨਹੀਂ ਹੈਗਾ ਸਰ ਜੀ, ਧਰਨਾ ਲਵਾਇਆ।
ਅੱਛਾ ਜੀ।
ਤੇ ਕੋਰਟ ਇਹਨੂੰ ਬਾਰ-ਬਾਰ ਇਹੀ ਟਾਈਮ ਦੇ ਰਿਹਾ ਵੀ ਤੂੰ ਦੁਕਾਨ ਕਿਤੇ ਹੋਰ ਸ਼ਿਫਟ ਕਰ ਲੈ ਭਾਈ, ਨਹੀਂ ਤੇਰੀ ਦੁਕਾਨ ਸੀਲ ਵੀ ਹੋ ਸਕਦੀ ਹੈ, ਸੇਲ ਵੀ ਹੋ ਸਕਦੀ ਹੈ।
ਅੱਛਾ, ਮੈਂ ਲਖਵਿੰਦਰ ਸਿੰਘ ਜੀ, ਸੌਰੀ ਲਖਵੀਰ ਸਿੰਘ ਜੀ, ਵਿੱਚ ਰੋਕਣਾ ਚਾਹਾਂਗਾ। ਜੋ ਮਤਲਬ ਐਕਚੁਅਲੀ ਫੈਸਲਾ ਕੀ ਹੈ ਅਦਾਲਤ ਵੱਲੋਂ?
ਫੈਸਲਾ ਸਰ ਜੀ ਇਹੀ ਹੈ ਵੀ ਜਿਹੜੀ ਇਹ ਦੁਕਾਨ ਹੈ ਕਿਤੇ ਹੋਰ ਸ਼ਿਫਟ ਕੀਤੀ ਜਾਵੇ। ਇਹ ਜੱਜ ਦਾ ਫੈਸਲਾ ਵੀ ਜੇ ਇਹਨੇ ਸਮਾਨ ਨਾ ਚੱਕਿਆ ਤਾਂ ਇਹਦੀ ਦੁਕਾਨ ਸੇਲ ਵੀ ਹੋ ਸਕਦੀ ਹੈ, ਸੀਲ ਵੀ ਹੋ ਸਕਦੀ ਹੈ। ਵੀ ਜੱਜ ਇਹਨੂੰ ਬਾਰ-ਬਾਰ ਟਾਈਮ ਦੇ ਰਿਹਾ ਵੀ ਤੇਰਾ ਹੈਵੀ ਕੰਮ ਹੈ ਭਾਈ ਪੋਪਲਾਈਨ ਜੀਬੀਸੀਆਂ ਦਾ, ਤੂੰ ਇਹਨੂੰ ਕਿਤੇ ਸਾਈਡ ਤੇ ਲਾ ਕੇ ਖੁੱਲੀ ਜਗ੍ਹਾ ਦੇ ਵਿੱਚ ਆਪਦਾ ਕੰਮ ਕਾਰ ਕਰ।
ਅੱਛਾ, ਫੇਰ ਤਾਂ ਕੋਈ ਜੇ ਆਪਾਂ ਪੂਰੇ ਮੈਟਰ ਨੂੰ ਗਹਿਰਾਈ ਨਾਲ ਦੇਖੀਏ, ਫੇਰ ਤਾਂ ਕੋਈ ਐਡਾ ਵੱਡਾ ਹੈ ਨਹੀਂ। ਅਗਰ ਉਹ ਅਦਾਲਤ ਉਹਨਾਂ ਨੂੰ ਮੌਕਾ ਦੇ ਰਹੀ ਹੈ ਤਾਂ ਉਹਨਾਂ ਨੂੰ ਇਸ ਤੇ ਵਿਚਾਰ ਕਰਨਾ ਚਾਹੀਦਾ ਹੈ। ਤੇ ਦੂਸਰਾ ਜਿਹੜਾ ਧਰਨਾ ਲਾਇਆ ਸੀ, ਤੁਸੀਂ ਕਿਸਾਨ ਯੂਨੀਅਨ ਵਾਲੇ ਵੀਰਾਂ ਨੂੰ ਕੀ ਕਹਿਣਾ ਚਾਹੋਗੇ?
ਕਿਸਾਨ ਵੀਰਾਂ ਨੂੰ ਮੈਂ ਇਹੀ ਕਹਿਣਾ, ਵਿੱਚ ਮਾਤਾ ਨੇ, ਭੈਣਾਂ ਨੇ, ਬਜ਼ੁਰਗ ਨੇ, ਵੀਰ ਨੇ, ਉਹਨਾਂ ਨੂੰ ਮੈਂ ਇਹੀ ਹੱਥ ਬੰਨ੍ਹ ਕੇ ਬੇਨਤੀ ਕਰਨਾ ਚਾਹੁੰਦਾ ਵੀ ਕਿਸਾਨ ਵੀਰੋ, ਮੇਰੇ ਮਕਾਨ ਦਾ ਨੁਕਸਾਨ ਹੋ ਰਿਹਾ ਹੈ। ਅਗਰ ਮੇਰੀ ਜਗ੍ਹਾ ਤੇ ਤੁਹਾਡਾ ਮਕਾਨ ਹੁੰਦਾ, ਤੁਸੀਂ ਵੀ ਮੇਰੀ ਥਾਂ ਤੇ ਇਹੀ ਕੁਝ ਕਰਦੇ ਜਿਹੜਾ ਮੈਂ ਕਰ ਰਿਹਾ। ਜੋ ਕਿ ਇਹ ਸਾਡਾ ਨਿੱਜੀ ਮਾਮਲਾ ਹੈ, ਤੁਹਾਡਾ ਕੰਮ ਹੈ ਕਿਸਾਨ ਭਰਾਵੋ ਕਿਸਾਨੀ ਮੁੱਦਿਆਂ ਦੇ ਮਸਲੇ ਮਸਲਿਆਂ ਤੇ ਵਿਚਾਰ ਦੇਣ ਦਾ, ਜੋ ਕਿ ਘਰੇਲੂ ਮਸਲਿਆਂ ਦੇ ਵਿੱਚ ਆਉਣ ਦਾ ਨਹੀਂ ਹੈਗਾ। ਅਗਰ ਵੀ ਬਾਈ ਮੇਰਾ ਨੁਕਸਾਨ ਮਕਾਨ ਡਿੱਗਦਾ ਹੈ, ਜਾਨ ਮਾਲ ਦਾ ਨੁਕਸਾਨ ਹੁੰਦਾ, ਉਹਦਾ ਕੌਣ ਜ਼ਿੰਮੇਵਾਰ ਹੈ? ਕਿਸਾਨ ਵੀਰ ਨੇ, ਕੋਈ ਬਗਾਨੇ ਨਹੀਂ ਹੈਗੇ, ਉਹ ਆਪਣੇ ਨੇ। ਕਾਰਨ ਇਹ ਹੈ ਵੀ ਮੇਰਾ ਬਹੁਤ ਜ਼ਿਆਦਾ ਹੱਦੋਂ ਵੱਧ ਪੋਕਲੇਨ ਜੀਬੀਸੀਆਂ ਨੇ ਨੁਕਸਾਨ ਕਰ ਰੱਖਿਆ। ਇਹ ਵੀਰ ਨੂੰ ਮੈਂ ਬਾਰ-ਬਾਰ ਬੇਨਤੀ ਕਰੀ, ਹਰਪ੍ਰੀਤ ਨੂੰ, ਨਿੱਕੇ ਨੂੰ ਵੀ ਤੂੰ ਭਾਈ ਕਿਤੇ ਦੁਕਾਨ ਹੋਰ ਸ਼ਿਫਟ ਕਰ ਲੈ।
ਅੱਛਾ, ਦੂਸਰਾ ਇੱਕ ਮੈਂ ਵੀ ਵੈਸੇ ਉਸ ਦਿਨ ਹੈਗਾ ਸੀ, ਇੱਕ ਦੋ ਦਿਨ ਦੀ ਇਹ ਗੱਲ ਹੈ, ਉਹਦੇ ਵਿੱਚ ਇੱਕ ਸਾਹਮਣੇ ਆ ਰਿਹਾ ਸੀ ਵੀ ਜਿਹੜਾ ਬਾਈ ਹੈ ਜਿਹਨੇ ਮਤਲਬ ਕੰਪਲੇਨ ਜਾਂ ਦਰਖਾਸਤ ਦਿੱਤੀ ਸੀ ਵੀ ਅਸੀਂ ਥੋੜਾ ਜਿਹਾ ਰਾਤ ਨੂੰ ਵੀ ਪਰੇਸ਼ਾਨ ਰਹਿੰਦੇ ਹਾਂ, ਵੀ ਰਾਤ ਨੂੰ ਖੜਕਾ ਦੜਕਾ ਜਾਂ ਕੁਛ ਏਦਾਂ ਦਾ ਵੀ ਮੈਟਰ ਸੀਗਾ।
ਹਾਂਜੀ ਹਾਂ ਸਰ ਜੀ, ਸਾਡੇ ਬੱਚੇ ਪੜ੍ਹਦੇ ਨੇ, ਬੱਚਿਆਂ ਦੀ ਪੜ੍ਹਾਈ ਖਰਾਬ ਹੁੰਦੀ ਹੈ। ਮੇਰਾ ਬੱਚਾ ਤਿੰਨ ਸਾਲ ਦਾ ਜੀ, ਇਹ ਬਹਿਲ ਕੇ ਉੱਠਦਾ, ਜੀਬੀਸੀਆਂ ਤਾਹਾਂ ਚੱਕ ਕੇ ਨਿਊਟਰਲ ਕਰਕੇ ਥੱਲੇ ਮਾਰਦੇ ਨੇ ਇਹ।
ਅੱਛਾ, ਦੂਸਰਾ ਜੇ ਆਪਾਂ ਓਪਨ ਆਵਾਜ਼ ਦੀ ਗੱਲ ਕਰੀਏ, ਉਹ ਵਰਕਸ਼ਾਪ ਤੇ ਸੈੱਟ ਵੀ ਪਾਇਆ ਹੋਇਆ, ਆਪਾਂ ਉਹ ਆਵਾਜ਼ ਨੂੰ ਤਾਂ ਵੈਸੇ ਚੈਲੰਜ ਕਰ ਨਹੀਂ ਸਕਦੇ। ਚਲੋ ਬਾਕੀ ਜਿੱਦਾਂ ਤੁਸੀਂ ਕੀਤਾ, ਅਦਾਲਤ ਨੇ ਤੁਹਾਡੇ ਹੱਕ ਵਿੱਚ ਫੈਸਲਾ ਦਿੱਤਾ, ਤੁਸੀਂ ਫਿਰ ਵੀ ਉਹ ਤੁਹਾਡਾ ਦੇਖੋ ਜਿਵੇਂ ਕਹਿੰਦੇ ਨੇ ਵੀ ਗੁਆਂਢੀ ਨਾਲ ਗੁਆਂਢੀ ਦਾ ਕਈ ਵਾਰੀ ਜ਼ਿੰਦਗੀ ਦੇ ਵਿੱਚ ਤਕਰਾਰਬਾਜ਼ੀਆਂ ਹੋ ਜਾਂਦੀਆਂ, ਤੁਸੀਂ ਫਿਰ ਵੀ ਉਸ ਨਿੱਕਾ ਸਿੰਘ ਨੂੰ ਕੁਝ ਕਹਿਣਾ ਚਾਹੋਗੇ?
ਮੈਂ ਤਾਂ ਇਹੀ ਕਹਿਣਾ ਚਾਹੁੰਦਾ ਸਰ ਜੀ, ਇਹਦੇ ਨਾਲ ਆਪਣੀ ਕੋਈ ਜਿੱਦ ਬਹਿਸ ਨਹੀਂ, ਆਪਣੇ ਤਾਂ ਸਿਰਫ ਜੀਬੀਸੀਆਂ ਤੇ ਇਹਦੀ ਵਰਕਸ਼ਾਪ ਦੀ ਪ੍ਰੋਬਲਮ ਹੈ, ਕਿਉਂਕਿ ਉੱਥੇ ਗੰਦੇ ਗਾਣੇ ਵੀ ਚੱਲਦੇ ਨੇ, ਦਾ ਰਾਤ ਨੂੰ ਦੋ ਵਜੇ ਤੱਕ ਲਲਕਰੇ ਵੀ ਮਾਰਦੇ ਨੇ ਤੇ ਸੁਸ਼ੀਲ ਹਰਕਤਾਂ ਵੀ ਕਰਦੇ ਨੇ। ਉਹ ਮੇਰੇ ਬਾਹਰ ਤੇ ਟਰੈਕਟਰ ਟਰਾਲੀਆਂ ਲਾਉਂਦੇ ਨੇ, ਸੁਸ਼ੀਲ ਹਰਕਤਾਂ ਵੀ ਕਰਦੇ ਨੇ ਤੇ ਪੋਪਲੈਨ ਜੀਬੀਸੀਆਂ ਦਾ ਕਿਸੇ ਟਾਈਮ ਵੀ ਲਿਆ ਕੇ ਇਹ ਦਾੜਦੇ ਨੇ, ਨਿਊਟਰਲ ਕਰਕੇ ਥੱਲੇ ਮਾਰਦੇ ਨੇ। ਮੇਰੇ ਮਕਾਨ ਦਾ ਬਹੁਤ ਜ਼ਿਆਦਾ ਨੁਕਸਾਨ ਹੋ ਰਿਹਾ, ਬੱਚਿਆਂ ਦੀ ਪੜ੍ਹਾਈ ਖਰਾਬ ਹੋ ਰਹੀ ਹੈ। ਇਸ ਕਰਕੇ ਮੇਰੀ ਪ੍ਰਸ਼ਾਸਨ ਨੂੰ ਵੀ, ਭੈਣ ਭਰਾਵਾਂ ਨੂੰ, ਕਿਸਾਨ ਵੀਰਾਂ ਨੂੰ, ਜਾਗਰੂਕਤਾ ਨੂੰ ਇਹੀ ਬੇਨਤੀ ਹੈ ਵੀ ਜੋ ਵੀ ਮਸਲਾ ਹੋ ਰਿਹਾ ਕਾਨੂੰਨ ਮੁਤਾਬਕ ਹੋ ਰਿਹਾ। ਜੇ ਅਗਰ ਤੁਸੀਂ ਮੇਰੀ ਜਗ੍ਹਾ ਹੁੰਦੇ, ਤੁਹਾਡੇ ਲਈ ਇਹ ਜਗ੍ਹਾ ਹੁੰਦੀ ਮੇਰੇ ਵਾਲੀ, ਤਾਂ ਤੁਸੀਂ ਵੀ ਇਹੀ ਕੁਛ ਕਰਦੇ ਜੋ ਮੈਂ ਬੇਨਤੀਆਂ ਕਰ ਰਿਹਾ। ਮੈਂ ਕਿਸਾਨ ਭਰਾਵਾਂ ਨੂੰ ਇਹੀ ਕਹਿਣਾ ਵੀ ਇਹਨੂੰ ਦੀ ਕੋਰਟ ਬਾਰ-ਬਾਰ ਮੌਕਾ ਦੇ ਰਿਹਾ ਦੁਕਾਨ ਸ਼ਿਫਟ ਕਰਨ ਦੀ, ਲੇਕਿਨ ਇਹ ਸ਼ਿਫਟ ਨਹੀਂ ਕਰ ਰਿਹਾ, ਚੱਕ ਨਹੀਂ ਰਿਹਾ।
ਅੱਛਾ,
ਇਹ ਇੱਕ ਮਿੰਟ ਸਿਰਫ ਹੀ ਮੇਰੀ ਜੀ, ਇਹ ਕਹਿ ਰਹੇ ਨੇ ਵੀ ਅਗਰ ਜੇ ਤਾਂ ਤੂੰ ਮਕਾਨ ਸਾਨੂੰ ਦੇ ਦੇਗਾ,
ਕੌਣ ਇਹ ਕਹਿ ਰਹੇ ਨੇ?
ਹਾਂ ਪਾਰਟੀ ਕਹਿ ਰਹੀ ਹੈ ਵੀ ਅਗਰ ਮਕਾਨ ਤੂੰ ਮੈਨੂੰ ਘਾਟੇ ਨਾਲ ਦੇ ਦੇਗਾ ਫਿਰ ਤਾਂ ਤੇਰਾ ਮਕਾਨ ਬਚ ਜੂਗਾ, ਨਹੀਂ ਤੇਰਾ ਮਕਾਨ ਅਸੀਂ ਡਿਗਾ ਕੇ ਛੱਡਾਂਗੇ ਜਾਂ ਤੇਰੇ ਤੇ ਮੈਂ ਇਹ ਹਰਪ੍ਰੀਤ ਦੇ ਨਿੱਕੇ ਦੇ ਨਾਲ ਦੀ ਜੋ ਪਾਰਟੀ ਹੈ ਇਹ ਕਹਿ ਰਹੀ ਹੈ।
ਅੱਛਾ, ਇਹ ਕੌਣ ਕਹਿ ਰਿਹਾ ਜੀ? ਅੱਛਾ ਜੀ, ਇਹ ਤਾਂ ਵੈਸੇ ਏਦਾਂ ਤਾਂ ਨਹੀਂ ਹੋ ਸਕਦਾ।
ਨਹੀਂ ਸਰ ਜੀ, ਇਹ ਕਹਿ ਰਹੀ ਹੈ, ਇੱਕ ਚੌਕੀ ਜੀ ਚੱਲਿਆ ਪਹਿਲਾਂ ਕੰਮ, ਉਸ ਤੋਂ ਬਾਅਦ ਮੈਂ ਕੋਠੇ ਤੇ ਤਾਰਾਂ ਲਾਈਆਂ ਜੀ।
ਅੱਛਾ ਜੀ।
ਤਾਰਾਂ ਕਿਉਂ ਲਾਈਆਂ? ਮੇਰੇ ਲਵੇ ਧਮਕੀਆਂ ਆ ਰਹੀਆਂ ਕਿ ਵੀ ਤੇਰੇ ਨਸ਼ੀਲਾ ਪਦਾਰਥ ਧਰਾ ਕੇ ਤੈਨੂੰ ਫੜਾਵਾਂਗੇ, ਤੇਰੇ ਤੇ ਨਜਾਇਜ਼ ਪਰਚਾ ਪਵਾ ਕੇ ਕਿੱਥੋਂ ਫੇਰ ਫਸਾਏ ਹੋਏ ਤੋਂ ਘਰ ਲਵਾਂਗੇ। ਵੀ ਮੇਰਾ ਘਰ ਹੈ ਜਿਹੜਾ ਜਾਣ ਬੁੱਝ ਕੇ ਡੇਗਿਆ ਜਾ ਰਿਹਾ ਹੈ।
ਅੱਛਾ, ਜਦੋਂ ਤੁਹਾਡੇ
ਇਹ ਇੱਕ ਬੰਦਾ ਨਹੀਂ ਹੈਗਾ, ਦੋ ਢਾਈ ਸੌ ਬੰਦੇ ਦੀ ਪਾਰਟੀ ਮੇਰੇ ਪਿੱਛੇ ਪਈ ਹੋਈ ਹੈ।
ਨਹੀਂ ਨਹੀਂ ਜਦੋਂ ਤੁਹਾਡੇ ਨਾਲ ਇਸ ਤਰ੍ਹਾਂ ਦੀਆਂ ਮਤਲਬ ਨਜਾਇਜ਼ ਜਾਂ ਬੇਸਕੀਆਂ ਗੱਲਾਂ ਹੁੰਦੀਆਂ ਸੀ, ਤੁਸੀਂ ਉਸ ਵੇਲੇ ਪਿੰਡ ਦੀ ਪੰਚਾਇਤ ਜਾਂ ਜੋ ਪਿੰਡ ਦੇ ਮੋਹਤਬਰ ਬੰਦੇ ਆ ਉਹਨਾਂ ਨਾਲ ਕੋਈ ਰਾਬਤਾ ਨਹੀਂ ਬਣਾਇਆ?
ਰਸਤਾ ਬਣਵਾਇਆ ਤੀ ਜੀ ਮੈਂ,
ਰਾਬਤਾ ਯਾਨੀ ਉਹਨਾਂ ਨੂੰ ਮਿਲੇ ਨਹੀਂ ਤੁਸੀਂ?
ਮਿਲਿਆ ਤੀ ਸਰ ਜੀ ਮੈਂ।
ਹਾਂ, ਫਿਰ
ਉਹਨਾਂ ਨੇ ਵੀ ਇਹੀ ਕਿਹਾ ਵੀ ਭਾਈ ਤੂੰ ਜਗ੍ਹਾ ਵੇਚ ਕੇ ਕਿਤੇ ਹੋਰ ਲੈ ਲੈ। ਮੈਂ ਕਿਹਾ ਮੇਰੀ ਜਗ੍ਹਾ ਖਰੀਦ ਲਏਗੀ, ਮੈਂ ਕਿਤੇ ਹੋਰ ਲੈ ਲੈਣਾ, ਲੇਕਿਨ ਮੈਨੂੰ ਪੂਰਾ ਮੁੱਲ ਨਹੀਂ ਮਿਲਦਾ।
ਅੱਛਾ, ਦੂਸਰਾ ਇੱਕ ਹੋਰ ਆਇਆ ਸੀਗਾ ਸੁਣਨ ਦੇ ਵਿੱਚ ਤੇ ਵੀ ਜਿੱਦਾਂ ਵੀ ਇਹ ਫੈਸਲਾ ਤੁਹਾਡੇ ਹੱਕ ਦੇ ਵਿੱਚ ਆਇਆ, ਕਹਿੰਦੇ ਵੀ ਇਹਦੀ ਪ੍ਰੋਪਰ ਮਤਲਬ ਇਨਵੈਸਟੀਗੇਸ਼ਨ ਜਾਂ ਪ੍ਰੋਪਰ ਇਹਦੀ ਇਨਕੁਆਇਰੀ ਨਹੀਂ ਹੋਈ, ਇਸ ਤਰ੍ਹਾਂ ਦਾ ਤਾਂ ਇਸ ਤਰ੍ਹਾਂ ਦਾ ਕੁਛ ਹੈ ਵੀ ਕੋਈ ਚੈੱਕ ਕਰਨ ਨਾ ਆਇਆ ਹੋਵੇ?
ਹਾਂਜੀ, ਚੈੱਕ ਕਰਨ ਆਏ ਤੇ ਸਰ ਜੀ ਮੇਰੇ ਲਈ ਪ੍ਰੂਫ ਨੇ, ਆਹ ਦੇਖੋ ਮੌਕੇ ਦੇ ਅਫਸਰ ਚੈੱਕ ਕਰਕੇ ਫੇਰ ਸਾਰੀ ਇਨਕੁਆਇਰੀ ਪੂਰੀ ਕਰੀ ਹੈ,
ਇਹਨੂੰ ਪੂਰਾ ਸਿੱਧਾ ਫੜਿਓ।
ਫੇਰ ਸਾਰੀ ਇਨਕੁਆਇਰੀ ਪੂਰੀ ਹੋਈ ਹੈ।
ਹਾਂ, ਠੀਕ ਹੈ ਜੀ। ਅੱਛਾ, ਤੇ ਓਕੇ, ਠੀਕ ਹੈ, ਡਾਊਨ ਕਰ ਲਓ ਇਹਨਾਂ ਨੂੰ। ਤੇ ਹੁਣ ਇੱਕ ਹੋਰ ਮੈਂ ਕਹਿਣਾ ਚਾਹਾਂਗਾ, ਤੁਸੀਂ ਮਤਲਬ ਫਿਰ ਵੀ ਜਿਹੜਾ ਤੁਹਾਡਾ ਇਹ ਮੈਟਰ ਹੈ ਗੰਭੀਰ ਹੈ, ਤੁਸੀਂ ਅਜੇ ਵੀ ਮਤਲਬ ਆਪਣੇ ਵੱਲੋਂ ਇਹਨਾਂ ਨੂੰ ਕੀ ਕਹਿਣਾ ਚਾਹੋਗੇ? ਦੁਬਾਰਾ ਫੇਰ ਮੈਂ ਇਹ ਪੁੱਛਣਾ ਚਾਹਾਂਗਾ, ਕਿਉਂਕਿ ਵੀ ਸਮਾਂ ਲੰਘਿਆ, ਜਦੋਂ ਸਮਾਂ ਲੰਘ ਜਾਂਦਾ ਫਿਰ ਆਪਾਂ ਕਈ ਵਾਰੀ ਪਛਤਾਉਂਦੇ ਹਾਂ। ਅਜੇ ਵੀ ਮਤਲਬ ਸਭ ਕੁਝ ਤੁਹਾਡੇ ਹੱਥ ਦੇ ਵਿੱਚ ਹੈ। ਜਿੱਦਾਂ ਉਹ ਕਹਿੰਦੇ ਨੇ ਵੀ ਫੈਸਲਾ ਤਾਂ ਆ ਚੁੱਕਿਆ, ਪਰ ਤੁਹਾਡੇ ਕਹਿਣ ਮੁਤਾਬਕ ਵੀ ਜੱਜ ਸਾਹਿਬ ਅਜੇ ਇਹਨਾਂ ਨੂੰ ਮੌਕਾ ਦੇ ਰਹੇ ਨੇ, ਉਹਨਾਂ ਦੇ ਵਿੱਚ ਅੰਤਰ ਹੈ ਨਾ।
ਹਾਂ
ਉਹ ਤਾਂ ਕਹਿੰਦੇ ਨੇ ਵੀ ਮਤਲਬ ਫੈਸਲਾ ਇਹ ਆਇਆ ਵੀ ਜੱਜ ਸਾਹਿਬ ਨੇ ਕਿਹਾ ਵੀ ਇਦਾਂ ਦਾ ਫੈਸਲਾ, ਪਰ ਤੁਹਾਡੇ ਕਹਿਣ ਮੁਤਾਬਕ ਜੱਜ ਸਾਹਿਬ ਟਾਈਮ ਦੇ ਰਹੇ ਨੇ, ਇਹ ਤੇ ਕੀ ਕਹਿਣਾ ਚਾਹੋਗੇ?
ਜੱਜ ਸਾਹਿਬ ਇਹਨਾਂ ਨੂੰ ਦੇਖੋ ਜੀ, ਦੋ ਹਜ਼ਾਰ ਚੌਵੀ ਦੇ ਚੌਥੇ ਮਹੀਨੇ 'ਚ ਛੇ ਮਹੀਨੇ ਦਾ ਸਮਾਂ ਦਿੱਤਾ, ਦੋ ਹਜ਼ਾਰ ਪੱਚੀ ਦੇ ਦਸ ਜਨਵਰੀ ਤੱਕ ਦਾ, ਦਸ ਜਨਵਰੀ ਦੀ ਲਾਸਟ ਤਰੀਕ ਸੀ, ਟਾਈਮ ਦਿੱਤਾ ਜੱਜ ਨੇ ਛੇ ਮਹੀਨਿਆਂ ਦਾ। ਜੱਜ ਸਾਹਿਬ ਨੇ ਵੀ ਭਾਈ ਦੁਕਾਨ ਤੂੰ ਕਿਤੇ ਹੋਰ ਸ਼ਿਫਟ ਕਰ ਲੈ, ਤੇਰਾ ਹੈਵੀ ਮਸ਼ੀਨਰੀ ਦਾ ਕੰਮ ਹੈ। ਲੇਕਿਨ ਇਹ ਨਹੀਂ ਮੰਨਿਆ, ਇਹਨੇ ਤਾਂ ਅਪੀਲ ਪਾਈ, ਉੱਥੋਂ ਖਾਰਜ ਹੋਈ। ਖਾਰਜ ਹੋਣ ਤੋਂ ਬਾਅਦ ਜੱਜ ਨੇ ਫੇਰ ਇਹਨੂੰ ਦੋ ਮਹੀਨਿਆਂ ਦਾ ਟਾਈਮ ਦਿੱਤਾ ਜੀ। ਦੋ ਮਹੀਨਿਆਂ ਦੇ ਟਾਈਮ ਤੋਂ ਬਾਅਦ ਵੀ ਨਹੀਂ ਮੰਨਿਆ ਇਹ। ਫੇਰ ਜੱਜ ਨੇ ਜਦੋਂ ਲਾਸਟ ਦਿਨ ਹੋਇਆ ਆਰਡਰ ਕਰਨਾ ਸੀ, ਇਹਨੂੰ ਸਪੈਸ਼ਲ ਉਹਦੇ ਤਰੀਕ ਰੱਖੀ ਦੂਸਰੇ ਦਿਨ ਦੀ। ਕਹਿੰਦਾ ਵੀ ਮੈਂ ਇੱਕ ਵਾਰ, ਜੱਜ ਸਾਹਿਬ ਕਹਿੰਦੇ ਵੀ ਇੱਕ ਵਾਰ ਮੈਂ ਹਰਪ੍ਰੀਤ ਨੂੰ, ਨਿੱਕੇ ਹਰਪ੍ਰੀਤ ਨੂੰ ਬੁਲਾ ਕੇ ਇੱਕ ਵਾਰ ਉਹਦੇ ਮੂੰਹ ਦੇ ਮੈਂ ਬਿਆਨ ਲੈ ਲਾਂ, ਬਿਆਨ ਲੈ ਲਾਂ।
ਹਾਂਜੀ।
ਤੇ ਇਹ ਪੇਸ਼ ਹੋਇਆ, ਪੇਸ਼ ਹੋ ਕੇ ਇਹਨੇ ਵੀਹ ਦਿਨਾਂ ਦਾ ਟਾਈਮ ਲਿੱਤਾ। ਕੋਰਟ ਨੇ ਇਹਨੂੰ ਟਾਈਮ ਦਿੱਤਾ ਅਠਾਰਾਂ ਮਾਰਚ ਤੱਕ ਦਾ, ਵੀ ਮੈਂ ਅਠਾਰਾਂ ਮਾਰਚ ਤੱਕ ਦੀ ਆਪਦੀ ਦੁਕਾਨ ਕਿਤੇ ਹੋਰ ਸ਼ਿਫਟ ਕਰ ਲੂੰਗਾ, ਵੀ ਮੇਰੀ ਪ੍ਰਾਪਰਟੀ ਨਾ ਸੇਲ ਕਰੋ ਨਾ ਸੀਲ ਕਰੋ। ਕੋਰਟ ਨੂੰ ਇਹਨੇ ਬੇਨਤੀ ਕੀਤੀ, ਲੇਕਿਨ ਇਹਨੇ ਆਪਣਾ ਆਪਦੀ ਵਰਕਸ਼ਾਪ ਇੱਥੋਂ ਨਹੀਂ ਚੱਕੀ। ਨਾ ਚੱਕਣ ਦੀ ਬਜਾਏ ਇਹਨੇ ਧਰਨਾ ਲਵਾਇਆ।
ਅੱਛਾ, ਤੁਸੀਂ ਜੋ ਮਤਲਬ ਕੋਰਟ ਦੀ ਜੋ ਕਾਰਵਾਈ ਹੋਈ ਹੈ ਉਸ ਤੋਂ ਸੰਤੁਸ਼ਟ ਹੋ?
ਕੋਰਟ ਤੋਂ ਤਾਂ ਮੈਂ ਸੰਤੁਸ਼ਟ ਹਾਂ ਜੀ, ਪਰ ਮੇਰਾ ਜਿਹੜਾ ਨੁਕਸਾਨ ਹੋ ਰਿਹਾ, ਜਿੰਨਾ ਕੋਰਟ ਲੇਟ ਕਰੀ ਜਾਂਦਾ ਹੈ, ਓਨਾ ਜ਼ਿਆਦਾ ਮੇਰੇ ਮਕਾਨ ਦਾ ਨੁਕਸਾਨ ਹੋ ਰਿਹਾ, ਮੇਰੇ ਬੱਚਿਆਂ ਦੀ ਪੜ੍ਹਾਈ ਖਰਾਬ ਹੋ ਰਹੀ ਹੈ।
ਕੋਰਟ ਵੱਲੋਂ ਤਾਂ ਦੇਖੋ ਜਦੋਂ ਆਦੇਸ਼ ਆਏ ਗਿਆ ਉਹਦੇ ਉਹਨਾਂ ਵੱਲੋਂ ਤਾਂ ਕੋਈ ਲੇਟ ਨਹੀਂ ਹੈ ਨਾ, ਤੇ ਜਾਣੀ ਉਹਨਾਂ ਨੇ ਜੋ ਫੈਸਲਾ ਦਿੱਤਾ ਉਸ ਤੋਂ ਤੁਸੀਂ ਸੰਤੁਸ਼ਟ ਹੋ?
ਮੈਂ ਸੰਤੁਸ਼ਟ ਜ਼ਰੂਰ ਹਾਂ ਸਰ ਜੀ, ਪਰ ਕੋਰਟ ਦੇ ਬਾਰ-ਬਾਰ ਟਾਈਮ ਦੇਣ ਤੇ ਹਰਪ੍ਰੀਤ ਨਿੱਕੇ ਨੂੰ ਮੇਰੇ ਮਕਾਨ ਦਾ ਨੁਕਸਾਨ ਹੋ ਰਿਹਾ ਹੈ।
ਅੱਛਾ, ਦੂਸਰਾ ਇਸ ਤਰ੍ਹਾਂ ਹੈ ਲਖਵੀਰ ਸਿੰਘ ਜੀ, ਕਿਉਂਕਿ ਇੱਕ ਮੀਡੀਆ ਦਾ ਰੂਲ ਹੈ, ਅਸੀਂ ਦੂਸਰੀ ਵੀਡੀਓ ਵੀ ਨਾਲ ਚਲਾਵਾਂਗੇ, ਤੁਹਾਡੀ ਵੀਡੀਓ ਵੀ ਉਹਦੇ ਨਾਲ ਅਟੈਚ ਕਰਾਂਗੇ। ਤੇ ਅਜੇ ਵੀ ਤੁਸੀਂ ਕੁਝ ਕਹਿਣਾ ਚਾਹੋਗੇ ਆਮ ਜਨਤਾ ਨੂੰ ਜਾਂ ਕਿਸੇ ਨੂੰ ਕੋਈ ਸੁਝਾਅ ਦੇਣਾ ਚਾਹੋਗੇ ਤਾਂ ਕਿਰਪਾ ਕਰਕੇ ਉਹ ਸਾਡੇ ਨਾਲ ਜ਼ਰੂਰ ਸਾਂਝੇ ਕਰੋ।
ਮੈਂ ਸਰ ਜੀ ਇਹੀ ਬੇਨਤੀ ਕਰਦਾ ਆਪਣੇ ਕਿਸਾਨ ਵੀਰਾਂ ਨੂੰ, ਕੋਈ ਬੇਗਾਨੇ ਨਹੀਂ ਹੈਗੇ, ਕੋਈ ਆਸੋਂ ਆਉਂਦਾ ਕੋਈ ਪਾਸੇ ਆਉਂਦਾ ਵਿਚਾਰਾ, ਆਲੇ ਦੁਆਲੇ ਗੁਆਂਢੀ ਇਕੱਠੇ ਹੋ ਕੇ ਆਉਂਦੇ ਨੇ ਕਿਸਾਨ ਵੀਰ। ਮੈਂ ਉਹਨਾਂ ਨੂੰ ਇਹ ਬੇਨਤੀ ਕਰਨਾ ਚਾਹੁੰਦਾ ਵੀ ਕਿਸਾਨ ਭਰਾਵੋ, ਜੇ ਤੁਸੀਂ ਮੇਰੀ ਜਗ੍ਹਾ ਤੇ ਹੁੰਦੇ ਤੁਸੀਂ ਵੀ ਇਹੀ ਕਰਦੇ, ਮੇਰਾ ਦਿਨ ਰਾਤ ਮਕਾਨ ਦਾ ਨੁਕਸਾਨ ਹੋ ਰਿਹਾ ਹੈ।
ਹਾਂਜੀ ਲਖਵੀਰ ਸਿੰਘ ਜੀ, ਇੱਕ ਹੋਰ ਪੁੱਛਣਾ ਚਾਹਾਂਗਾ ਕਿ ਤੁਸੀਂ ਵੀ ਕਿਸੇ ਜਥੇਬੰਦੀ ਜਥੇਬੰਦੀ ਕੋਲੇ ਪਹੁੰਚ ਕੀਤੀ ਜਾਂ ਤੁਸੀਂ ਜਿੱਦਾਂ ਕਿਸਾਨ ਯੂਨੀਅਨ ਨੇ ਇਹਨਾਂ ਕੋਲੇ ਜਾਣਾ ਚਾਹੋਗੇ?
ਕਿਸਾਨ ਯੂਨੀਅਨ ਲਵੇ ਪਹਿਲਾਂ ਸਟਾਰਟਿੰਗ ਦੇ ਵਿੱਚ ਮੈਂ ਬੇਨਤੀ ਕੀਤੀ ਸੀ ਉਹਨਾਂ ਦੇ ਪ੍ਰਧਾਨ ਨੂੰ, ਚਮਕੌਰ ਨੂੰ, ਮੈਂ ਕਿਹਾ ਬਾਈ ਜੀ ਮੇਰੇ ਪੋਪਲਾਈਨਾਂ ਦੀਆਂ ਜੀਬੀਸੀਆਂ ਆਉਂਦੀਆਂ ਨੇ, ਵੀ ਤੁਸੀਂ ਇਹਨਾਂ ਨੂੰ ਰੋਕੋ, ਕਹਿ ਕੇ ਰਕਵਾਓ। ਉਹ ਕਹਿੰਦੇ ਵੀ ਅਸੀਂ ਇਹਦੇ ਵਿੱਚ ਕੋਈ ਦਖਲ ਅੰਦਾਜ਼ੀ ਨਹੀਂ ਕਰਦੇ, ਕੋਰਟ ਦਾ ਮਾਮਲਾ ਹੈ। ਲੇਕਿਨ ਉਹਨਾਂ ਨੇ ਫਿਰ ਵੀ ਕਿਸਾਨ ਯੂਨੀਅਨ ਨੇ ਉਦੋਂ ਮੈਨੂੰ ਇਹ ਗੱਲ ਕਹਿ ਰਹੇ ਸੀ ਵੀ ਇਹ ਕੋਰਟ ਦਾ ਮਾਮਲਾ ਹੈ। ਹੁਣ ਉਹਨਾਂ ਨੇ ਆ ਕੇ ਧਰਨਾ ਲਾਇਆ
ਅੱਛਾ ਜੀ।
ਤੇ ਡਰਾ ਧਮਕਾ ਕੇ ਕਿਸੇ ਤਰੀਕੇ ਨਾਲ ਵੀ, ਜਾਂ ਤਾਂ ਕਹਿੰਦੇ ਤੇਰਾ ਮਕਾਨ ਡੇਗ ਦਾਂਗੇ, ਨਹੀਂ ਘਾਟੇ ਨਾਲ ਸਾਨੂੰ ਦੇ ਦੇ। ਤੁਸੀਂ ਇਹ ਦੱਸੋ।
ਨਹੀਂ, ਇਸ ਤਰ੍ਹਾਂ ਤਾਂ ਵੈਸੇ ਨਹੀਂ ਹੁੰਦਾ।
ਹਾਂਜੀ ਦਰਸ਼ਕੋ, ਜੋ ਗੱਲਾਂ ਬਾਤਾਂ ਧਰਨੇ ਵਾਲੇ ਦਿਨ ਵਰਕਸ਼ਾਪ ਦੇ ਮਾਲਕ ਨਿੱਕਾ ਸਿੰਘ ਅਤੇ ਕਿਸਾਨ ਯੂਨੀਅਨ ਦੇ ਮੈਂਬਰਾਂ ਨਾਲ ਹੋਈਆਂ, ਚਲੋ ਉਸ ਵੀਡੀਓ ਨੂੰ ਵੀ ਦੇਖ ਲੈਂਦੇ ਹਾਂ। ਹਾਂਜੀ ਪ੍ਰਧਾਨ ਜੀ, ਸਤਿ ਸ੍ਰੀ ਅਕਾਲ। ਤੁਸੀਂ ਮਹਿਲਾ ਚੌਂਕ ਦੇ ਵਿੱਚ ਇੱਕ ਕਾਰਖਾਨਾ ਜਾਂ ਇੱਕ ਵਰਕਸ਼ਾਪ ਜਾਂ ਇੱਕ ਫੈਕਟਰੀ ਦੇ ਅੱਗੇ ਧਰਨਾ ਲਗਾਇਆ, ਦੱਸੋਗੇ ਅਸਲ ਦੇ ਵਿੱਚ ਕੀ ਕਾਰਨ ਹੈ?
ਇਹ ਨਗਰ ਮਹਿਲਾ ਚੌਂਕ ਦੇ ਵਿੱਚ ਇਹ ਮੁੰਡਾ ਨਿੱਕਾ ਸਿੰਘ, ਪੂਰਾ ਨਾਮ ਉਹਦਾ ਹਰਪ੍ਰੀਤ ਹੈਗਾ, ਇਹਨੂੰ ਨਿੱਕਾ ਕਹਿੰਦੇ ਨੇ ਨਗਰ ਦੇ ਵਿੱਚ। ਇਹਦੀ ਇਹ ਵਰਕਸ਼ਾਪ ਹੈਗੀ, ਇਹ ਜਗ੍ਹਾ ਮੁੱਲ ਲੈ ਕੇ ਇਹਨੇ ਇਹ ਵਰਕਸ਼ਾਪ ਬਣਾਈ ਹੈ। ਇਹਦੇ ਨਾਲ ਇਧਰਲੇ ਪਾਸੇ ਦਾ ਗਵਾਂਢੀ ਹੈ ਲਖਵੀਰ ਸਿੰਘ, ਉਹਨੇ ਇਹਦੇ ਤੇ ਕੇਸ ਲਾਤਾ ਵੀ ਇੱਥੇ ਖੜਕਾ ਹੁੰਦਾ ਜੀ, ਇਹ ਮੈਂ ਇੱਥੇ ਡਿਸਟਰਬ ਹੁੰਨਾ ਖੜਕੇ ਨਾਲ, ਮੇਰਾ ਘਰ ਹਿੱਲਦਾ। ਉਹ ਮਤਲਬ ਸਰਾਸਰ ਇੱਕ ਕੋਰਟ ਦੇ ਵਿੱਚ ਉਹਨੇ ਕੇਸ ਲਾ ਕੇ ਉਹਨੇ ਇਹਦੇ ਤੇ ਅਹ, ਕੇਸ ਕੋਰਟ ਦੇ ਵਿੱਚੋਂ ਉਹ ਜਿੱਤ ਗਿਆ, ਇਹ ਸਾਥੀ ਹਾਰ ਗਿਆ। ਤੇ ਇਹਨੂੰ ਪਿਛਲੇ ਦਿਨੀ ਜੱਜ ਸਾਹਿਬ ਨੇ ਆਹ ਜਿਹੜੀ ਵਰਕਸ਼ਾਪ ਆ ਖਾਲੀ ਕਰਨ ਵਾਸਤੇ ਕਹਿਤਾ ਵੀ ਜੇ ਤੂੰ ਅਠਾਰਾਂ ਤਰੀਕ ਤੱਕ ਇਹ ਵਰਕਸ਼ਾਪ ਖਾਲੀ ਕਰ ਦੇ, ਸਮਾਨ ਚੱਕ ਕੇ ਬਾਹਰ ਲੈ ਜਾ, ਨਹੀਂ ਅਸੀਂ ਇਹ ਇਹਨੂੰ ਸੀਲ ਕਰਾਂਗੇ, ਇਹਨੂੰ ਸੇਲ ਵੀ ਕਰਾਂਗੇ ਤੇ ਸੀਲ ਵੀ ਕਰਾਂਗੇ। ਜਿਹੜਾ ਉਹ ਸਾਥੀ ਆ ਉਹ ਸ਼ਿਕਾਇਤੀ ਕਿਸਮ ਦਾ ਆਦਮੀ ਹੈ, ਉਹਦੀਆਂ ਪਹਿਲਾਂ ਵੀ ਆਂਢੀਆਂ ਗੁਆਂਢੀਆਂ ਨਾਲ ਸ਼ਿਕਾਇਤਾਂ ਪੁਲਿਸ ਦੇ ਵਿੱਚ, ਉਹ ਉਧਰ ਆਪਦੇ ਗੁਆਂਢੀ ਨਾਲ ਲਗਾਤਾਰ ਸ਼ਿਕਾਇਤਾਂ ਦਿੰਦਾ ਰਿਹਾ। ਛੇਕੜ ਨੂੰ ਪੰਚਾਇਤ ਨੇ ਜਾ ਕੇ ਇਹ ਥਾਣੇ ਦੇ ਵਿੱਚ ਲਿਖਤੀ ਦਿੱਤਾ ਆਪਦੀ ਲੈਟਰ ਪੈਡ ਦੇ ਉੱਤੇ ਵੀ ਇਹ ਸ਼ਿਕਾਇਤੀ ਕਿਸਮ ਦਾ ਲ- ਬੰਦਾ ਹੈਗਾ, ਇਹ ਰੋਜ਼ ਸ਼ਿਕਾਇਤ ਕਰਦਾ ਹੈਗਾ, ਇਸ ਕਰਕੇ ਇਹਦੀ ਦਿੱਤੀ ਹੋਈ ਅਰਜ਼ੀ ਤੇ ਕੋਈ ਅਮਲ ਨਾ ਕੀਤਾ ਜਾਵੇ। ਫਿਰ ਉਹਦੇ ਤੇ ਮਤਲਬ ਉਹ ਜਿਹੜੀ ਅਹ, ਉਹ ਕਾਰਵਾਈ ਪੁਲਿਸ ਦੇ ਵੱਲੋਂ ਬੰਦ ਹੋਈ ਹੈਗੀ। ਉਦੋਂ ਬਾਅਦ ਦੇ ਵਿੱਚ ਇਹ ਨਿੱਕਾ ਸਿੰਘ ਦੇ ਨਾਲ ਇਸੇ ਤਰੀਕੇ ਨਾਲ ਉਹ ਕਰਨ ਲੱਗ ਗਿਆ ਇਹੀ ਵਿਹਾਰ। ਇਸ ਕਰਕੇ ਇਹ ਜਿਹੜਾ ਕੋਰਟ ਦੇ ਜੱਜ ਸਾਹਿਬ ਵੱਲੋਂ ਇਹ ਫੈਸਲਾ ਸੁਣਾਇਆ ਗਿਆ, ਇਹ ਫੈਸਲਾ ਸਰਾਸਰ ਗਲਤ ਹੈ। ਅਸੀਂ ਜੱਜ ਸਾਹਿਬ ਨੂੰ ਕਹਿੰਦੇ ਵੀ ਤੁਸੀਂ ਮੌਕੇ ਤੇ ਆ ਕੇ, ਗਰਾਊਂਡ ਤੇ ਆ ਕੇ ਆਪਦੇ ਅਧਿਕਾਰੀ ਭੇਜ ਕੇ ਚੈੱਕ ਕਰੋ ਵੀ ਇੱਥੇ ਕੋਈ ਖੜਕਾ ਹੁੰਦਾ। ਇਹ ਸਾਰਾ ਸ਼ੈੱਡ ਪਾਇਆ ਹੋਇਆ, ਇੱਥੋਂ ਬਿਲਕੁਲ ਆਵਾਜ਼ ਨਹੀਂ ਜਾਂਦੀ ਬਾਹਰ, ਪਰ ਫੇਰ ਵੀ ਇਸ ਤਰੀਕੇ ਨਾਲ ਤੰਗ ਪਰੇਸ਼ਾਨ ਕਰਨਾ, ਆਪਦਾ ਰੁਜ਼ਗਾਰ ਕਰਕੇ ਵੀ ਨਾ ਕਿਸੇ ਨੂੰ ਖਾਣ ਦੇਣਾ, ਇਹ ਬਹੁਤ ਹੀ ਇੱਕ ਧੱਕਾ ਤੇ ਨਿਆਂ ਹੈ। ਤੇ ਜੇ ਇਸ ਤਰੀਕੇ ਨਾਲ ਇਹ ਖੜਕਿਆਂ ਦੀ ਪਰੇਸ਼ਾਨੀ ਹੈ, ਫਿਰ ਇੱਥੋਂ ਰੇਲ ਦੀਆਂ ਲਾਈਨਾਂ ਚੱਲਦੀਆਂ ਨੇ, ਉਹ ਰੇਲ ਦੀਆਂ ਲਾਈਨਾਂ ਤੇ ਲੋਕ ਪਰੇਸ਼ਾਨ ਹੁੰਦੇ ਨੇ, ਫਿਰ ਉਹ ਕਿਉਂ ਨਹੀਂ ਬੰਦ ਕਰਦੇ ਤੁਸੀਂ? ਉਹ ਵੀ ਬੰਦ ਕਰਨ ਨੂੰ ਕਰਨ ਲੋਕ ਕਹਿਣਗੇ। ਸ਼ਹਿਰਾਂ ਦੇ ਵਿੱਚ ਅਨੇਕ ਹੀ ਵਰਕਸ਼ਾਪਾਂ ਨੇ, ਕੋਈ ਇਹੋ ਜਿਹੀ ਸ਼ਿਕਾਇਤ ਨਹੀਂ।
ਇਸ ਕਰਕੇ ਇਹ ਇੱਕ ਨ- ਨਿਆਰੀ ਤੇ ਵੱਖਰੀ ਕਿਸਮ ਦੀ ਜਿਹੜੀ ਸ਼ਿਕਾਇਤ ਹੈ, ਜਿਹੜੀ ਸ਼ਿਕਾਇਤ ਦੇ ਉੱਤੇ ਸਾਡੇ ਜੱਜ ਸਾਹਿਬ ਨੇ ਇਹ ਫੈਸਲਾ ਸੁਣਾਇਆ। ਅਸੀਂ ਜੱਜ ਸਾਹਿਬ ਨੂੰ ਕਹਾਂਗੇ ਵੀ ਤੁਸੀਂ ਇਹਦੇ ਮੁੜ ਵਿਚਾਰੋ। ਇਹ ਸਾਥੀ ਜਿਹੜਾ ਇਹ ਇਹ ਜਵਾਕ ਹੈਗਾ, ਆਪਦਾ ਰੁਜ਼ਗਾਰ ਕਰਕੇ ਖਾਂਦਾ, ਆਪਦੇ ਬੱਚੇ ਪਾਲਦਾ, ਇਹਨੂੰ ਆਪਦੇ ਬੱਚੇ ਪਾਲਣ ਦਿਓ, ਰੁਜ਼ਗਾਰ ਕਰਨ ਦਿਓ। ਜੇ ਤੁਸੀਂ ਇਸ ਤਰੀਕੇ ਨਾਲ ਵਰਕਸ਼ਾਪਾਂ ਬੰਦ ਕਰਾ ਦੋਗੇ, ਲੋਕਾਂ ਦੇ ਰੁਜ਼ਗਾਰ ਖੋਲੋਗੇ, ਫਿਰ ਇਹ ਨਸ਼ੇੜੀ ਨਹੀਂ ਬਣਨਗੇ ਤਾਂ ਹੋਰ ਕੀ ਬਣਨਗੇ? ਫਿਰ ਇਹ ਬਾਗੀ ਨਹੀਂ ਹੋਣਗੇ ਤਾਂ ਕੀ ਹੋਣਗੇ? ਇਸ ਕਰਕੇ ਸਾਡੇ ਪੰਜਾਬ ਦੀ ਸਰਕਾਰ, ਮੁੱਖ ਮੰਤਰੀ ਭਗਵੰਤ ਮਾਨ ਦੀ ਸਰਕਾਰ ਦੇ ਰਾਜ ਦੇ ਵਿੱਚ ਇਸ ਤਰੀਕੇ ਦਾ ਮਤਲਬ ਅਨਿਆਏ ਹੋ ਰਿਹਾ ਲੋਕਾਂ ਦੇ ਨਾਲ, ਲੋਕਾਂ ਦੇ ਰੁਜ਼ਗਾਰ ਬੰਦ ਕਰਾਏ ਜਾ ਰਹੇ ਨੇ। ਜਿਹੜਾ ਮੁੱਖ ਮੰਤਰੀ ਕਹਿੰਦਾ ਸੀਗਾ ਵੀ ਮੈਂ ਘਰ ਘਰ ਰੁਜ਼ਗਾਰ ਦੇਊਂਗਾ, ਅੱਜ ਉਹਦੇ ਰਾਜ ਦੇ ਵਿੱਚ ਛੋਟੀਆਂ ਜਿਹੀਆਂ ਸ਼ਿਕਾਇਤਾਂ ਲੈ ਕੇ ਮਤਲਬ ਉਹਦਾ ਰੁਜ਼ਗਾਰ ਲੋਕਾਂ ਦਾ ਠੱਪ ਕਰ ਦੇਣਾ, ਇਹ ਬੜੀ ਅਨਿਆਏ ਤੇ ਬੜੀ ਘਟੀਆ ਗੱਲ ਹੈ। ਇਸ ਕਰਕੇ ਮੁੱਖ ਮੰਤਰੀ ਸਾਹਿਬ ਨੂੰ ਵੀ ਅਸੀਂ ਬੇਨਤੀ ਕਰਾਂਗੇ, ਇੱਥੇ ਸਾਡੇ ਹਲਕੇ ਦੇ ਵਿੱਚ ਮੰਤਰੀ ਹੈ ਹਰਪਾਲ ਚੀਮਾ ਜਾਂ ਅਮਨ ਅਰੋੜਾ, ਜਿਹੜਾ ਕਹਿੰਦਾ ਵੀ ਕਿਸਾਨ ਤਾਂ ਐਵੇਂ ਧਰਨਾ ਲਾ ਲੈਂਦੇ ਨੇ, ਅਸੀਂ ਉਸ ਅਮਨ ਅਰੋੜਾ ਸਾਹਿਬ ਨੂੰ ਪੁੱਛਣਾ ਚਾਹੁੰਦੇ ਹਾਂ ਵੀ ਆਹ ਇੱਕ ਅਹ, ਬਾਈ ਦੇ ਜਿਹੜੀ ਵਰਕਸ਼ਾਪ ਬੰਦ ਹੋ ਰਹੀ ਅੱਜ, ਇਹ ਐਵੇਂ ਧਰਨਾ ਨਹੀਂ ਦਿੰਦੇ। ਅੱਜ ਪੂਰਾ ਨਗਰ ਮਹਿਲਾ ਇਹਦੀ ਪਿੱਠ ਤੇ ਆ ਕੇ ਖੜਿਆ ਤੇ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੀ ਪੂਰੀ ਬਲਾਕ ਦਿੜ੍ਹਬਾ ਤੇ ਭਵਾਨੀਗੜ੍ਹ ਵੱਲੋਂ ਇਹ ਸਾਥੀ ਦਾ ਸਹਿਯੋਗ ਕੀਤਾ ਗਿਆ। ਇਸ ਲਈ ਅਸੀਂ ਐਂ ਜੇ ਕਿਸੇ ਦਾ ਧੱਕੇ ਨਾਲ ਕੋਈ ਘਰ ਸੀਲ ਕਰੂਗਾ, ਉਹਦੀ ਵਰਕਸ਼ਾਪ, ਕਿਸੇ ਦਾ ਰੁਜ਼ਗਾਰ ਬੰਦ ਕਰਾਊਗਾ, ਇਹ ਸਾਡੀ ਜਥੇਬੰਦੀ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਕਦੇ ਵੀ ਨਹੀਂ ਹੋਣ ਦੇਊਗੀ।
ਦੱਸੂਗਾ। ਹਾਂਜੀ, ਸਤਿ ਸ੍ਰੀ ਅਕਾਲ। ਆਪਣਾ ਕੀ ਨਾਮ ਹੈ ਜੀ?
ਮੇਰਾ ਨਾਮ ਨਿੱਕਾ ਸਿੰਘ ਹੈ ਜੀ, ਹਰਪ੍ਰੀਤ ਸਿੰਘ ਜੀ।
ਅੱਛਾ ਜੀ, ਇਹ ਜੋ ਕੁਝ ਵੀ ਹੋ ਰਿਹਾ ਮਤਲਬ ਤੁਹਾਡੇ ਨਾਲ ਹੋ ਰਿਹਾ, ਤੁਹਾਡੇ ਨਾਲ ਕਈ ਜਥੇਬੰਦੀਆਂ ਦੇ ਪਿੰਡ ਦੇ ਵਸਿੰਦੇ ਹੋਰ ਮਾਵਾਂ ਭੈਣਾਂ ਆਈਆਂ, ਤੁਸੀਂ ਕੁਝ ਕਹਿਣਾ ਚਾਹੋਗੇ?
ਜੀ, ਮੇਰਾ ਨਜਾਇਜ਼ ਧੱਕਾ ਹੋਇਆ ਜੀ।
ਅੱਛਾ ਜੀ।
ਹਾਂਜੀ।
ਵੀਰ ਜੀ ਠੀਕ ਹੈ, ਉਹ ਤਾਂ ਇੱਕ ਅਦਾਲਤਾਂ ਦੀ ਪ੍ਰਤੀਕਿਰਿਆ, ਜੋ ਅਦਾਲਤਾਂ ਦੇ ਫੈਸਲੇ ਨੇ ਉਹ ਨੇ। ਸੋ ਮੇਰੇ ਕਹਿਣ ਦਾ ਮਤਲਬ ਇਹ ਹੈ, ਜੋ ਅੱਜ ਤੁਹਾਡੇ ਨਾਲ ਤੁਹਾਡੀ ਵਾਸ ਤੁਹਾਡੀ ਹਮਦਰਦੀ ਵਾਸਤੇ ਆਏ ਨੇ ਜਥੇਬੰਦੀਆਂ, ਉਹਨਾਂ ਨੂੰ ਕੁਝ ਕਹਿਣਾ ਚਾਹੋਗੇ?
ਤੁਹਾਨੂੰ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ।
ਅੱਛਾ।
ਹਾਂਜੀ ਦਰਸ਼ਕੋ, ਜੋ ਵੀ ਗੱਲਾਂ ਵੀਡੀਓ ਤੋਂ ਪਹਿਲਾਂ ਵੀਰ ਨਾਲ ਹੋਈਆਂ, ਉਹ ਇਹਨਾਂ ਨੇ ਕਿਹਾ ਕਿ ਜੱਜ ਸਾਹਿਬ ਇਸ ਫੈਸਲੇ ਤੇ ਮੁੜ ਵਿਚਾਰ ਕਰਨ ਤੇ ਸਾਨੂੰ ਸਾਨੂੰ ਇਨਸਾਫ ਮਿਲਣਾ ਚਾਹੀਦਾ ਹੈ।
ਗੱਲਬਾਤ ਕਰ ਰਹੇ ਸੀ ਸ੍ਰੀ ਲਖਵੀਰ ਸਿੰਘ ਜੀ, ਸੋ ਸਾਡੇ ਨਾਲ ਉਹਨਾਂ ਦੇ ਪਿਤਾ ਜੀ ਵੀ ਨੇ ਸ੍ਰੀ ਜਰਨੈਲ ਸਿੰਘ ਜੀ, ਤੇ ਨਾਲ ਨੇ ਸ੍ਰੀ ਲਖਵੀਰ ਸਿੰਘ ਜੀ ਦੇ ਧਰਮ ਪਤਨੀ ਬੀਬਾ ਵੀਰਪਾਲ ਕੌਰ ਜੀ। ਸੋ ਆਪਾਂ ਇਹਨਾਂ ਨਾਲ ਗੱਲਬਾਤ ਕਰੀ। ਦੇਖੋ, ਸਾਡਾ ਤਾਂ ਮੇਨ ਇਹੀ ਹੁੰਦਾ ਹੈ, ਅਸੀਂ ਉਸ ਪਰਮਾਤਮਾ ਅੱਗੇ ਇਹੀ ਕਾਮਨਾ ਕਰਦੇ ਹਾਂ ਕਿ ਪੂਰੀ ਦੁਨੀਆ ਦੇ ਵਿੱਚ ਸੁੱਖ ਸ਼ਾਂਤੀ ਰਹੇ, ਇਸ ਤਰ੍ਹਾਂ ਦੇ ਜੋ ਮੈਟਰ ਆ ਉਹ ਨਾ ਸਾਹਮਣੇ ਆਉਣ। ਜੋ ਵੀ ਮਾੜੀ ਮੋਟੀ ਕੋਈ ਤੰਗੀ ਤਰੁੱਟੀ ਜਾਂ ਕੋਈ ਗੁੱਸਾ ਗਿਲਾ ਹੁੰਦਾ ਤਾਂ ਆਪਸ ਵਿੱਚ ਬੈਠ ਕੇ ਨਿਬੇੜਿਆ ਜਾਵੇ। ਦੇਖੋ, ਹੋਇਆ ਤਾਂ ਗਲਤ ਹੈ, ਕਿਉਂ ਆਪਾਂ ਇਕੱਠੇ ਰਹਿਣਾ ਹੁੰਦਾ, ਪਰ ਫਿਰ ਵੀ ਜਿਸ ਤਰ੍ਹਾਂ ਵੀਰ ਜੀ ਨੂੰ ਚੰਗਾ ਲੱਗਿਆ ਇਹਨਾਂ ਨੇ ਕੀਤਾ, ਇਹਨਾਂ ਨੂੰ ਇਨਸਾਫ ਮਿਲਿਆ। ਤੇ ਨਾਲ ਦੂਸਰੀ ਵੀਡੀਓ ਵੀ ਚਲਾਵਾਂਗੇ। ਸੋ ਤੁਸੀਂ ਦੇਖ ਰਹੇ ਸੀ YouTube channel Only Truth News zero two eight, Facebook page Only Truth News zero two eight. ਸੋ ਇਸ ਤਰ੍ਹਾਂ ਦੇ ਮੁੱਦੇ ਦੇਖਣ ਲਈ ਕਿਰਪਾ ਕਰਕੇ ਸਾਡੇ ਚੈਨਲ ਦਾ ਜ਼ਰੂਰ ਵਿਜ਼ਿਟ ਕਰੋ। ਤੁਸੀਂ ਵੀਡੀਓ ਦੇਖ ਰਹੇ ਸੀ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਅੰਤ ਦੇ ਵਿੱਚ ਜ਼ਰੂਰ ਕਹਾਂਗਾ, ਜੋ ਵੀ ਤੁਸੀਂ ਇਸ ਵੀਰ ਜੀ ਨੂੰ ਜਾਂ ਦੂਸਰੇ ਆਪਣੇ ਸ੍ਰੀ ਨਿੱਕਾ ਜੀ ਨੂੰ ਕੋਈ ਸੁਝਾਅ ਦੇਣਾ ਚਾਹੋਗੇ ਜਾਂ ਕੋਈ ਆਪਣੀ ਰਾਏ ਦੇਣੀ ਚਾਹੋਗੇ, ਤਾਂ ਕਿਰਪਾ ਕਰਕੇ ਕਮੈਂਟ ਦੇ ਵਿੱਚ ਜ਼ਰੂਰ ਲਿਖੋ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਅੰਤ ਵਿੱਚ ਲਖਵੀਰ ਸਿੰਘ ਜੀ, ਜਰਨੈਲ ਸਿੰਘ ਜੀ ਅਤੇ ਭੈਣ ਵੀਰਪਾਲ ਕੌਰ ਜੀ ਦਾ ਵੀ ਬਹੁਤ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ ਜੀ।